ਸੋ ਬਾਣੀ ਦੇ ਅੱਜ ਦੇ ਵਿਸ਼ੇ ਤੇ ਵਿਚਾਰ ਕਰਨ ਲਈ ਸਾਡੇ ਖਾਸ ਮਹਿਮਾਨ ਸਾਡੇ ਨਾਲ ਜੁੜ ਗਏ ਨੇ। ਸਾਡੇ ਅੱਜ ਦੇ ਖਾਸ ਮਹਿਮਾਨ ਨੇ ਗਿਆਨੀ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਜੋ ਕਿ ਕੌਮ ਦੇ ਮਹਾਨ ਪ੍ਰਚਾਰਕ ਨੇ, ਪ੍ਰਸਿੱਧ ਪ੍ਰਚਾਰਕ ਨੇ, ਦੇਸ਼ ਦੁਨੀਆ ਦੇ ਵਿੱਚ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦੀ ਅਥਾਹ ਸੇਵਾ ਨਿਭਾ ਰਹੇ ਨੇ। ਗਿਆਨੀ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਸੋ ਜਿਸ ਤਰ੍ਹਾਂ ਅਸੀਂ ਦੱਸ ਚੁੱਕੇ ਹਾਂ ਆਪਣੇ ਵਿਸ਼ੇ ਦੇ ਬਾਰੇ, ਇੱਕ ਸਿੱਖੀ ਬੜੇ ਸੌਖੇ ਤਰੀਕੇ ਨਾਲ ਜ਼ਿੰਦਗੀ ਜਿਉਣ ਦਾ ਨਾਂ ਹੈ, ਤੇ ਫਿਰ ਨਾਲ ਨਾਲ ਇਹ ਵੀ ਤਰਕ ਦਿੱਤਾ ਜਾਂਦਾ ਹੈ ਕਿ ਇਹ ਕਿਉਂ ਕਿਹਾ ਗਿਆ ਸਿੱਖੀ ਖੰਨਿਉਂ ਤਿੱਖੀ ਵਾਲਹੁ ਨਿੱਕੀ।
ਜੀ। ਬਿਲਕੁਲ, ਇਹ ਇਹਦਾ ਅਸਲ ਵਿੱਚ ਅਰਥ ਹੋਰ ਸੀ ਤੇ ਅਸੀਂ ਬਣਾ ਹੋਰ ਬੈਠੇ ਹਾਂ।
ਬਿਲਕੁਲ।
ਸਿੱਖੀ ਖੰਨਿਉਂ ਤਿੱਖੀ ਦਾ ਮਤਲਬ ਇਹ ਹੈ ਭਈ ਜਿਹੜਾ ਤੁਹਾਨੂੰ ਰਾਹ ਤੇ ਤੁਰੇ ਜਾਂਦੇ ਆ, ਰੱਬ ਨੂੰ ਮਿਲਣ ਚੱਲੇ ਆ, ਕਬੀਰ ਸਾਹਿਬ ਦਾ ਇੱਕ ਬਚਨ ਕਹਿ ਲਵਾਂ, ਕਬੀਰ ਸਿੱਖ ਸਖਾ ਬਹੁਤੇ ਕੀਏ ਕੇਸੋ ਕੀਓ ਨ ਮੀਤ, ਚਾਲੇ ਥੇ ਹਰ ਮਿਲਣ ਕੋ ਵਿਚੇ ਅਟਕੇ ਚੀਤ। ਇਹ ਤਿੱਖੀ ਤਾਂ ਹੈ ਕਿਉਂਕਿ ਦੁਨੀਆ ਦੀ ਮੋਹ ਮਮਤਾ ਨੇ, ਸੰਸਾਰ ਦੇ ਵਿਕਾਰਾਂ ਨੇ, ਦੁਨੀਆ ਦੇ ਲਬ ਲੋਭ ਨੇ ਤੁਹਾਨੂੰ ਬੜੀ ਵਾਰੀ ਆਪਣੇ ਵਾਲੇ ਪਾਸੇ ਨੂੰ ਖਿੱਚਣਾ ਹੈ। ਤੁਸੀਂ ਉਸ ਭਟਕਣਾ ਵਿੱਚ ਨਹੀਂ ਪੈਣਾ, ਉਸ ਭਟਕਣਾ ਵਿੱਚ ਪੈ ਕੇ ਆਪਣੇ ਜੀਵਨ ਤੋਂ ਕੁਰਾਹੇ ਨਹੀਂ ਜਾਣਾ, ਤਾਂ ਤਿੱਖੀ ਹੈ। ਇਹਦਾ ਮਤਲਬ ਇਹ ਨਹੀਂ ਵੀ ਇਹ ਸਾਡੇ ਲਈ ਕੋਈ ਕਮਾਉਣੀ ਔਖੀ ਹੈ, ਅਸੀਂ ਗੁਰੂ ਚਰਨਾਂ ਵਿੱਚ ਜੁੜੀਏ। ਦੇਖੋ ਇੱਕ ਬਚਨ, ਭਗਤਾ ਕੀ ਚਾਲ ਨਿਰਾਲੀ, ਚਾਲ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ ਬੜਾ ਔਖਾ ਰਸਤਾ ਹੈ। ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਇਹ ਆ ਔਖਾ ਹੈ, ਬਹੁਤ ਨਹੀਂ ਬੋਲਣਾ, ਆਹ ਚੀਜ਼ ਤਿਆਗਣੀ ਪੈਣੀ।
ਬਿਲਕੁਲ।
ਖੰਨਿਓ ਤਿੱਖੀ, ਕਿਉਂਕਿ ਇਹ ਲੋਕ ਤਿਆਗ ਨਹੀਂ ਸਕਦੇ, ਇਹ ਤਾਂ ਖੰਨਿਓ ਤਿੱਖੀ ਵਾਲਹੁ ਨਿੱਕੀ ਏਤ ਮਾਰਗ ਜਾਣਾ। ਹੁਣ ਇਸ ਰਸਤੇ ਦਾ ਕੋਈ ਵੀ ਨਹੀਂ ਤੁਰ ਸਕਦਾ। ਸਤਿਗੁਰੂ ਜਵਾਬ ਦਿੰਦੇ, ਕਹਿੰਦੇ ਨਹੀਂ ਨਹੀਂ ਤੁਹਾਨੂੰ ਭੁਲੇਖਾ ਹੈ, ਤੁਰ ਸਕਦਾ ਕੌਣ? ਗੁਰ ਪ੍ਰਸਾਦੀ ਜਿਨੀ ਆਪ ਤਜਿਆ। ਤੁਸੀਂ ਕਦੇ ਧਿਆਨ ਦੇ ਕੇ ਦੇਖਿਓ, ਇੱਕ ਤਲਵਾਰ ਹੈ, ਉਹਦੇ ਅੱਗੇ ਕੋਈ ਵੀ ਚੀਜ਼ ਰੱਖੋ ਕੱਟ ਕੇ ਰੱਖ ਦਿੰਦੀ ਹੈ, ਪਰ ਇੱਕ ਪਾਣੀ ਦੀ ਬੂੰਦ ਪਾਓ ਉਹ ਅਖੀਰ ਤੱਕ ਆ ਜਾਂਦੀ। ਪਾਣੀ ਦੀ ਬੂੰਦ ਕਦੇ ਕਿਸੇ ਨੇ ਕੱਟੀ ਦੇਖੀ ਹੈ? ਉਹ ਕਿਉਂ ਨਹੀਂ ਕੱਟੀ ਗਈ? ਕਿਉਂਕਿ ਉਹਨੇ ਆਪਣਾ ਆਪ ਤਜ ਦਿੱਤਾ, ਉਹਨੇ ਸਮਰਪਿਤ ਕਰ ਦਿੱਤਾ। ਜਦੋਂ ਅਸੀਂ ਆਪਣਾ ਆਪ ਸਮਰਪਿਤ ਕਰ ਦਿਆਂਗੇ ਤਾਂ ਯਾਦ ਰੱਖਿਓ ਅਸੀਂ ਵੀ ਬੜੇ ਸੌਖਾ ਜੀਵਨ ਗੁਜ਼ਾਰਾਂਗੇ, ਸਾਡੇ ਜੀਵਨ ਵਿੱਚ ਕੋਈ ਭਟਕਣਾ ਨਹੀਂ ਹੋਵੇਗੀ। ਖੰਨਿਓ ਤਿੱਖੀ ਨਹੀਂ ਹੈ। ਔਰ ਇੱਕ ਸਵਾਲ ਤੁਸੀਂ ਹੋਰ ਕੀਤਾ ਸੀ, ਮੈਂ ਉਹਦਾ ਜਵਾਬ ਦੇਣਾ ਭੁੱਲ ਗਿਆ। ਰੱਬ ਕਦੇ ਸਜ਼ਾ ਨਹੀਂ ਦਿੰਦਾ, ਇਹ ਗੱਲ ਯਾਦ ਰੱਖਿਓ।
ਜੀ।
ਕੌਣ ਬਾਪ ਹੈ ਜਿਹੜਾ ਆਪਣੇ ਬੱਚਿਆਂ ਨੂੰ ਤੜਫਾਵੇ? ਕੌਣ ਮਾਂ ਹੈ ਜਿਹੜਾ ਆਪਣੇ ਬੱਚਿਆਂ ਨੂੰ ਤੜਫਾਵੇ? ਇਹ ਗੱਲ ਸਾਡੇ ਮਨਾਂ ਦਾ ਭੁਲੇਖਾ ਹੈ। ਰੱਬ ਤਾਂ ਬਲਕਿ ਇੱਕ ਗੱਲ ਚਾਹੁੰਦਾ ਵੀ ਜੇ ਤੁਹਾਡੇ ਜੀਵਨ ਵਿੱਚ ਔਗਣ ਵੀ ਹੈ ਨਾ, ਤੁਸੀਂ ਮੇਰੇ ਅੱਗੇ ਆਪਣੇ ਔਗਣ ਵੀ ਫੋਲਦੇ ਹੋ, ਮੈਂ ਤੁਹਾਡੇ ਔਗਣ ਵੀ ਕੱਢ ਕੇ ਜੀਵਨ ਸੁੱਖਾਂ ਭਰਿਆ ਬਣਾ ਦਿਆਂਗਾ। ਪਰ ਅਸੀਂ ਦੋਹਰੀ ਬਿਰਤੀ ਨਾ ਰੱਖੀਏ, ਇੱਕ ਬਿਰਤੀ ਰੱਖ ਕੇ ਮਾਲਕ ਦੇ ਚਰਨਾਂ ਜੁੜੀਏ, ਫਿਰ ਅਸੀਂ ਪ੍ਰਵਾਨ ਹੋ ਸਕਦੇ।
ਬਿਲਕੁਲ
ਰੱਬ ਸਜ਼ਾਵਾਂ ਨਹੀਂ ਦਿੰਦਾ, ਉਹ ਦੁੱਖ ਦੇ ਕੇ, ਜਿਵੇਂ ਇੱਕ ਬੱਚਾ ਚੋਰੀ ਕਰਦਾ, ਮਾਂ ਚਪੇੜ ਮਾਰਦੀ ਹੈ, ਉਹ ਮਾਂ ਦਾ ਚਪੇੜ ਦੁੱਖ ਨਹੀਂ, ਮਾਂ ਦੀ ਚਪੇੜ ਅਸ਼ੀਰਵਾਦ ਹੈ, ਤਾਂ ਕਿ ਕੱਲ੍ਹ ਮੈਂ ਚੋਰੀਆਂ ਨਾ ਕਰਾਂ।
ਬਿਲਕੁਲ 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 ਗਿਆਨੀ ਜੀ, ਇਸ ਨਾਲ ਹੀ ਨਾਲ ਬਾਣੀ ਨੂੰ ਲੈ ਕੇ, ਬਾਣੀ ਪੜ੍ਹਨ ਨੂੰ ਲੈ ਕੇ ਵੀ ਬੜੇ ਭਰਮ ਨੇ। ਬਾਣੀ ਸਾਨੂੰ ਚੌਦਾਂ ਸੌ ਤੀਹ ਅੰਗ ਨੇ ਜਿਹੜੇ ਗੁਰੂ ਸਾਹਿਬ ਨੇ ਬਖਸ਼ੇ ਨੇ, ਸਾਡੇ ਪੜ੍ਹਨ ਲਈ ਬਖਸ਼ੇ ਨੇ, ਪਰ ਅਸੀਂ ਸ਼ਾਇਦ ਕਿਤੇ ਕਿਤੇ ਲੱਗਦਾ ਹੁੰਦਾ ਕਿ ਅਸੀਂ ਬਹਾਨੇਬਾਜ਼ੀਆਂ ਕਰ ਰਹੇ ਹਾਂ ਕਿ ਮੇਰੇ ਤੋਂ ਗਲਤੀ ਹੋ ਜਾਏਗੀ, ਜੇ ਮੈਂ ਗਲਤ ਬਾਣੀ ਪੜ੍ਹ ਦਾਂਗੀ ਜਾਂ ਪੜ੍ਹ ਲਵਾਂਗਾ ਤਾਂ ਮੈਨੂੰ ਪਾਪ ਲੱਗੇਗਾ। ਇਸ ਬਾਰੇ ਵੀ ਤੁਸੀਂ ਸ਼ੰਕਾ ਦੂਰ ਕਰੋ।
ਇਹ ਇਹ ਬੇੜੇ ਬੜਾ ਇੱਕ ਟੇਢਾ ਸਵਾਲ ਤੁਸੀਂ ਕਰ ਦਿੱਤਾ ਹੈ, ਉਹ ਉਹਦੇ 'ਚ ਥੋੜ੍ਹਾ ਜਿਹਾ ਮੈਂ ਪਿਛੋਕੜ ਫੋਲਣਾ ਚਾਹਾਂਗਾ। ਉਹ ਪਿਛੋਕੜ ਇਹ ਹੈ, ਅਸੀਂ ਲੋਕਾਂ ਨੇ ਕੀ ਕੀਤਾ ਵੀ ਮੈਂ ਹਰੇਕ ਬੰਦਾ ਸਿੱਖੀ ਨਾ ਕਮਾਵੇ ਤੇ ਮੈਂ ਵੀ ਇੱਕ ਸਿੱਖੀ ਦੇ ਵਿੱਚ ਆਪਣੇ ਤੌਰ ਤੇ ਬ੍ਰਾਹਮਣ ਬਣ ਕੇ ਬੈਠ ਜਾਵਾਂ ਦੂਜੀ ਕਿਸਮ ਦਾ, ਆਪਣੀ ਪੂਜਾ ਪ੍ਰਤਿਸ਼ਠਾ ਕਰਾਉਣ ਵਾਸਤੇ। ਇਹਦੇ ਲਈ ਕੀ ਕੀਤਾ ਵੀ ਅਸੀਂ ਪਹਿਲੀ ਗੱਲ ਤਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਲੜੀਵਾਰ ਸਰੂਪ ਉਦੋਂ ਇਸ ਲਈ ਤਿਆਰ ਹੋਏ ਸਨ ਵੀ ਇਹਦੇ ਵਿੱਚ ਕੋਈ ਅੱਖਰ ਲਿਖ ਨਾ ਦੇਵੇ, ਕੋਈ ਇਹਦੇ ਵਿੱਚ ਅੱਖਰਾਂ ਦੀ ਵਾਧ ਘਾਟ ਨਾ ਕਰ ਦੇਵੇ, ਉਹ ਇਸ ਲਈ ਸੀ।
ਜੀ।
ਦੂਜੀ ਗੱਲ ਇਹ ਹੈ ਵੀ ਉਦੋਂ ਜਿਹੜੀ ਕਲਮ ਨਾਲ ਲਿਖਾਈ ਲਿਖੀ ਜਾਂਦੀ ਸੀ, ਬੜੀ ਵੱਡੀ ਜ਼ਰੂਰੀ ਸੀ ਉਸ ਖਜ਼ਾਨੇ ਨੂੰ ਸਾਂਭਣਾ। ਹੁਣ ਸਮਾਂ ਪਾ ਕੇ ਉਸ ਬੀੜ ਦੇ ਪੰਨਿਆਂ ਨੂੰ, ਉਹਨਾਂ ਨੂੰ ਪਾਵਨ ਪਵਿੱਤਰ ਬਚਨਾਂ ਨੂੰ ਉਹ ਪਦਛੇਦ ਕਰ ਦਿੱਤਾ ਗਿਆ।
ਜੀ।
ਅਸੀਂ ਲੋਕਾਂ ਨੇ ਗੱਲ ਬਣਾਤੀ ਭਈ ਜੇ ਤੁਸੀਂ ਇਵੇਂ ਬਾਣੀ ਪੜ੍ਹਨੀ ਹੈ ਤੁਹਾਡੇ ਕੋਲ ਗਲਤੀ ਹੋ ਜਾਏਗੀ। ਮੈਂ ਇਹ ਨਹੀਂ ਕਹਿੰਦਾ ਵੀ ਸਿੱਖਣਾ ਨਹੀਂ ਚਾਹੀਦਾ, ਸਿੱਖ ਕੇ ਬਾਣੀ ਪੜ੍ਹਨੀ ਚਾਹੀਦੀ ਹੈ, ਇੱਕ ਵੱਖਰਾ ਬਾਤ ਹੈ,
ਬਿਲਕੁਲ।
ਇੱਕ ਵੱਖਰੀ ਗੱਲ ਹੈ। ਪਰ ਅਸੀਂ ਲੋਕਾਂ ਨੇ ਕੀ ਇਸ ਗੱਲ ਤੇ ਬੜਾ ਜ਼ੋਰ ਦਿੱਤਾ, ਜੇ ਤੁਸੀਂ ਇਵੇਂ ਬਾਣੀ ਨਹੀਂ ਪੜ੍ਹ ਸਕਦੇ, ਜੇ ਗਲਤੀ ਹੋ ਗਈ, ਅਸੀਂ ਇਹੋ ਜਿਹੀਆਂ ਕਈ ਸਾਖੀਆਂ ਬਣਾ ਕੇ ਲੋਕਾਂ ਨੂੰ ਇੰਨਾ ਡਰਾ ਦਿੱਤਾ। ਧਰਮ ਡਰਾਉਣ ਵਾਲੀ ਚੀਜ਼ ਨਹੀਂ ਹੈ, ਧਰਮ ਸਮਝਾਉਣ ਵਾਲੀ ਚੀਜ਼ ਹੈ।
ਬਿਲਕੁਲ।
ਉਹਨੂੰ ਇੰਨਾ ਡਰਾ ਦਿੱਤਾ, ਅਸੀਂ ਆਪਣੀਆਂ ਜਿਹੜੀਆਂ ਸੰਸਥਾਵਾਂ ਸੀ ਉਹ ਪੱਕੀਆਂ ਕਰ ਲਈਆਂ, ਤੁਸੀਂ ਸਾਡੇ ਥਰੂ ਹੋ ਕੇ ਗੁਰੂ ਚਰਨਾਂ ਵਿੱਚ ਜਾ ਸਕਦੇ ਹੋ। ਮੈਂ ਇਸ ਗੱਲ ਤੇ ਜ਼ਰੂਰ ਪਹਿਰਾ ਦਿਆਂਗਾ ਵੀ ਜਿਵੇਂ ਇੱਕ ਬੱਚਾ ਪਹਿਲੀ ਵਾਰੀ ਕੋਈ ਸ਼ਬਦ ਬੋਲਦਾ ਪਰ ਉਹ ਸਹੀ ਨਹੀਂ ਬੋਲ ਪਾਉਂਦਾ, ਕੀ ਮਾਂ ਉਹਦੇ ਚਪੇੜ ਮਾਰਦੀ ਹੈ, ਜਦ ਤੈਨੂੰ ਬੋਲਣਾ ਨਹੀਂ ਆਉਂਦਾ ਤੂੰ ਕਿਉਂ ਬੋਲਦਾ? ਜਦੋਂ ਇੱਕ ਬੱਚਾ ਪਹਿਲਾ ਕਦਮ ਪੁੱਟਦਾ, ਤੁਰਦਾ, ਉਹ ਡਗਮਗਾ ਕੇ ਡਿੱਗ ਜਾਂਦਾ, ਮਾਂ ਕਦੇ ਚਪੇੜ ਮਾਰਦੀ ਦੇਖੀ ਹੈ, ਤੈਨੂੰ ਤੁਰਨਾ ਨਹੀਂ ਆਉਂਦਾ ਕਿਉਂ ਤੁਰ ਰਿਹਾ? ਮਾਂ ਤਾਂ ਲੱਡੂ ਵੰਡਦੀ ਹੈ, ਮੇਰੇ ਪੁੱਤ ਨੇ ਅੱਜ ਪਹਿਲਾ ਕਦਮ ਪੁੱਟਿਆ। ਸੱਚ ਕਰਕੇ ਜਾਣਿਓ, ਜਦੋਂ ਤੁਸੀਂ ਬਾਣੀ ਪੜ੍ਹਨ ਲੱਗ ਪਏ, ਇੱਕ ਅੱਖਰ ਵੀ ਪੜ੍ਹੋਗੇ, ਗਲਤ ਵੀ ਪੜ੍ਹੋਗੇ, ਰੱਬ ਤੇ ਲੱਡੂ ਵੰਡੇਗਾ, ਅੱਜ ਮੇਰੇ ਪੁੱਤ ਨੇ ਮੇਰੇ ਨਾਲ ਗੱਲਾਂ ਕੀਤੀਆਂ। ਉਹ ਕਿੱਡਾ ਸੁਭਾਗਾ ਹੋਵੇਗਾ ਸਿੱਖ।
ਜੀ।
ਇਹ ਸਾਰੇ ਭਰਮ ਨੇ ਸਾਨੂੰ ਬਿਨਾਂ ਕਿਸੇ ਡਰ ਤੋਂ, ਗਲਤੀ ਕਰਾਂਗੇ ਤਾਂ ਹੀ ਠੀਕ ਹੋਏਗਾ ਨਾ।
ਬਿਲਕੁਲ।
ਜੇ ਪੜ੍ਹਾਂਗੇ ਨਹੀਂ, ਕੋਈ ਕੰਮ ਹੀ ਨਹੀਂ ਕਰਾਂਗੇ ਤੇ ਗਲਤੀ ਕਿਵੇਂ ਕਰਾਂਗੇ? ਤੇ ਮੈਂ ਕਹਿੰਦਾ ਤੁਸੀਂ ਸਾਰੇ ਭਰਮ ਦੂਰ ਕਰਕੇ, ਹਾਂ ਸਫਾਈ ਦਾ ਖਿਆਲ ਰੱਖ ਕੇ, ਇਹ ਨਹੀਂ ਸੁੱਚਮ ਦਾ ਨਹੀਂ, ਸਫਾਈ ਦਾ ਖਿਆਲ ਰੱਖ ਕੇ ਤੁਸੀਂ ਅਦਬ ਸਤਿਕਾਰ ਨਾਲ ਬਾਣੀ ਪੜ੍ਹੋ। ਬਾਣੀ ਸਾਨੂੰ ਜੀਵਨ ਸੇਧ ਦਿੰਦੀ ਹੈ ਤੇ ਅਸੀਂ ਜੀਵਨ ਵਿੱਚੋਂ ਗੁ ਚੰਗੇ ਗੁਣ ਧਾਰਨ ਕਰਕੇ ਆਪਣਾ ਚੰਗਾ ਇਨਸਾਨ ਬਣ ਕੇ ਜੀਵਨ ਗੁਜ਼ਾਰ ਸਕਦੇ।
ਜੀ ਜੀ ਬਿਲਕੁਲ। ਸਭ ਤੋਂ ਵੱਡੀ ਗੱਲ, ਮਨ ਦੇ ਵਿੱਚ ਇੱਛਾ ਪੈਦਾ ਕਰੀਏ ਬਾਣੀ ਪੜ੍ਹਨ ਦੀ, ਅਗਰ ਇੱਛਾ ਤਾਂ ਅਸੀਂ ਉਹਨੂੰ ਸਿੱਖਾਂਗੇ ਵੀ ਜ਼ਰੂਰ। ਸੋ ਗਿਆਨੀ, ਜਿਸ ਤਰ੍ਹਾਂ ਅੱਜ ਦੇ ਮਾਹੌਲ ਬਾਰੇ ਅਸੀਂ ਗੱਲ ਕਰ ਰਹੇ ਹਾਂ, ਗੁਰਦੁਆਰਿਆਂ ਦੀ ਜੇ ਗੱਲ ਕਰ ਲਈਏ, ਗੁਰਦੁਆਰਾ ਗੁਰਦੁਆਰਾ ਹੋਏ ਤਾਂ ਸੋਝੀ ਪਾਇਸੀ, ਗੁਰਦੁਆਰਾ ਕਹਿ ਲਈਏ ਜਾਂ ਟਕਸਾਲ, ਜਿੱਥੋਂ ਜਿਹੜੇ ਸਿੱਖ ਨੇ ਸਿੱਖਣ ਜਾਂਦੇ ਨੇ। ਪਰ ਅੱਜ ਕੱਲ੍ਹ ਗੁਰਦੁਆਰਿਆਂ ਦਾ ਮਾਹੌਲ ਅਸੀਂ ਦੇਖ ਲਈਏ, ਇੱਕ ਪਾਸੇ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲ ਰਹੀ ਹੈ, ਦੂਸਰੇ ਪਾਸੇ ਕੀਰਤਨ ਵੀ ਹੋ ਰਿਹਾ, ਕਥਾ ਵੀ ਹੋ ਰਹੀ ਹੈ, ਔਰ ਸੰਗਤ ਜਿਹੜੀ ਜਾ ਰਹੀ ਹੈ ਉਹ ਖੁਦ ਆਪਣੇ ਗੁਟਕਾ ਸਾਹਿਬ ਲੈ ਕੇ ਪਾਠ ਕਰ ਰਹੀ ਹੈ। ਕਿਸ ਤਰ੍ਹਾਂ ਦਾ ਇਹ ਮਾਹੌਲ ਬਣਿਆ ਹੋਇਆ ਹੈ ਔਰ ਅਸਲ ਦੇ ਵਿੱਚ ਗੁਰਦੁਆਰੇ ਕੀ ਕਰਨ ਚਾਹੀਦਾ?
ਇਹ ਬਹੁਤ ਵਧੀਆ ਤੁਸੀਂ ਗੱਲ ਆਖੀ। ਜੀਵਨ ਵਿੱਚੋਂ ਮੈਂ ਸੋਝੀ ਲੈਣ ਜਾਂਦਾ। ਗੁਰੂ ਬਾਣੀ ਦੇ ਵਿੱਚ ਇੱਕ ਅੰਮ੍ਰਿਤ ਬਚਨ ਹੈ, ਸਤਿਗੁਰੂ ਜੀ ਆਖਦੇ ਨੇ, ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਮੇਰੇ ਕਹਿਣ ਨਾਲ ਚੰਗਾ ਨਹੀਂ ਬਣਨਾ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਇਸੀ। ਗੁਰੂ ਦੁਆਰੇ ਕੋਈ ਸੋਝੀ ਪਾਇਸੀ, ਏਤ ਦੁਆਰੇ ਧੋਏ ਹੱਛਾ ਹੋਇਸੀ। ਮੈਂ ਗੁਰੂ ਚਰਨਾਂ ਵਿੱਚ ਕਿਉਂ ਜਾਂਦਾ? ਮੈਂ ਇਸ ਲਈ ਜਾਂਦਾ, ਸਤਿਗੁਰੂ ਮੈਨੂੰ ਜੀਵਨ ਜੀਉਣ ਦੀ ਜਾਚ ਨਹੀਂ, ਮੈਂ ਤੁਹਾਡੇ ਕੋਲ ਸਿੱਖਣ ਆਇਆ। ਗੁਰਦੁਆਰਾ ਲਾਏ ਭਾਵ ਨਹੀਂ, ਇੱਕ ਨਾ ਦਸਵਾਂ ਦੁਆਰ ਦਿਖਾਇਆ। ਗੁਰੂ ਨੇ ਉਹਦਾ ਦਿਮਾਗੀ ਪੱਧਰ ਵਿਕਸਿਤ ਕਰਕੇ ਉਹਨੂੰ ਜੀਵਨ ਜਿਉਣ ਦਾ ਢੰਗ ਦੱਸਿਆ। ਗੁਰਦੁਆਰੇ ਵਿੱਚੋਂ ਅਸੀਂ ਇਸ ਲਈ ਜਾਂਦੇ ਹਾਂ। ਪਰ ਹੁਣ ਹੁੰਦਾ ਕੀ ਹੈ, ਤੁਸੀਂ ਬੜੇ ਤਵੱਜੋ ਦੇ ਕੇ ਸਮਝੋ ਇਸ ਗੱਲ ਨੂੰ।
ਜੀ।
ਜਦੋਂ ਵੀ ਕਦੇ ਕੋਈ ਕਿਸੇ ਸਕੂਲ ਵਿੱਚ, ਕਿਸੇ ਕਾਲਜ ਵਿੱਚ ਇੱਕ ਬੁਲਾਰਾ ਨਿਸ਼ਚਿਤ ਕੀਤਾ ਜਾਂਦਾ ਹੈ, ਸਰੋਤੇ ਕਦੇ ਨਿਸ਼ਚਿਤ ਨਹੀਂ ਕੀਤੇ ਜਾਂਦੇ। ਤੁਸੀਂ ਹੈਰਾਨ ਹੋਵੋਗੇ, ਬੁਲਾਰੇ ਨਿਸ਼ਚਿਤ ਕੀਤੇ ਜਾਂਦੇ ਆ। ਹੈਰਾਨੀ ਦੀ ਗੱਲ ਇਹ ਹੈ ਵੀ ਇਸੇ ਤਰ੍ਹਾਂ ਗੁਰੂ ਨੇ ਵੀ ਇੱਕ ਕਿਰਪਾ ਕੀਤੀ ਸਾਡੇ ਉੱਤੇ। ਗੁਰੂ ਨੇ ਆਖਿਆ, ਮੈਂ ਬੁਲਾਰਾ ਤੁਹਾਡੀ ਮਰਜ਼ੀ ਦਾ ਨਹੀਂ ਨਿਸ਼ਚਿਤ ਕਰਕੇ ਚੱਲਿਆ। ਲੰਗਰ ਤੁਹਾਡੀ ਮਰਜ਼ੀ ਦਾ ਹੋ ਸਕਦਾ ਹੈ, ਇਮਾਰਤ ਤੁਹਾਡੀ ਮਰਜ਼ੀ ਦੀ ਹੋ ਸਕਦੀ ਹੈ, ਵਿਛਾਈਆਂ ਤੁਹਾਡੀ ਮਰਜ਼ੀ ਦੀਆਂ ਹੋ ਸਕਦੀਆਂ, ਗਰਮੀ ਸਰਦੀ ਦਾ ਪ੍ਰਬੰਧ ਤੁਹਾਡੀ ਮਰਜ਼ੀ ਦਾ ਹੋ ਸਕਦਾ, ਪਰ ਯਾਦ ਰੱਖਿਓ ਬੁਲਾਰਾ ਤੁਹਾਡੀ ਮਰਜ਼ੀ ਦਾ ਨਹੀਂ। ਬੁਲਾਰਾ ਗੁਰੂ ਨੇ ਕਿਸੇ ਸੰਗਤ ਦੇ ਕਹਿਣ ਤੇ ਨਿਸ਼ਚਿਤ ਨਹੀਂ ਕੀਤਾ। ਬੁਲਾਰਾ ਗੁਰੂ ਨੇ ਗੁਰੂ ਅੰਗਦ ਸਾਹਿਬ ਆਪਣੇ ਕਹਿਣ ਤੇ ਨਿਸ਼ਚਿਤ ਕੀਤਾ ਤਾਂ ਕਿ ਉਹ ਉਹ ਬੋਲ ਸਕੇ ਜੋ ਰੱਬ ਦਾ ਬੁਲਾਇਆ ਹੋਇਆ। ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਪਾਤਸ਼ਾਹ ਜੀ, ਦਸ ਪਾਤਸ਼ਾਹੀਆਂ ਗੁਰੂਆਂ ਨੇ ਆਪ ਨਿਸ਼ਚਿਤ ਕੀਤੀਆਂ। ਗੁਰੂ ਨਾਨਕ ਸਾਹਿਬ ਜੀ ਨੂੰ ਅਕਾਲ ਪੁਰਖ ਨੇ ਨਿਸ਼ਚਿਤ ਕੀਤਾ ਵੀ ਤੁਹਾਨੂੰ ਬੁਲਾਰਾ ਬਣਾ ਕੇ ਭੇਜ ਰਹੇ ਹਾਂ। ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸਲਾ ਕਰੀ ਗਿਆਨ ਮੇਰਾ ਦਾ ਪ੍ਰਗਟਾਵਾ ਕਰੋ। ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਜਿਹੜਾ ਬੁਲਾਰਾ ਹੈ ਉਹ ਨਿਸ਼ਚਿਤ ਕਰ ਦਿੱਤਾ ਗੁਰੂ ਗ੍ਰੰਥ ਸਾਹਿਬ ਜੀ। ਹੁਣ ਇੱਕ ਕਲਾਸ ਵਿੱਚ ਜਾ ਕੇ ਵਿਦਿਆਰਥੀ ਆਪਣੇ ਆਪਣੇ ਤੌਰ ਤੇ ਬੋਲਣ ਲੱਗ ਪੈਣ, ਤੁਸੀਂ ਸੋਚੋ ਵੀ ਉਹ ਬੰਦਾ ਕੀ ਸਿੱਖ ਸਕਦਾ। ਇੱਕ ਕਲਾਸ ਵਿੱਚ ਕਈ ਟੀਚਰ ਹੀ ਦਸ ਇਕੱਠੇ ਹੋ ਕੇ ਬੋਲਣ ਲੱਗ ਪੈਣ ਤਾਂ ਕੀ ਹੋ ਸਕਦਾ? ਅਸੀਂ ਕਦੇ ਵੀ ਨਹੀਂ। ਦੇਖੋ ਮਨੁੱਖ ਦੀਆਂ ਅੱਖਾਂ ਦੋ ਹੈ, ਪਰ ਤੁਸੀਂ ਹੈਰਾਨ ਹੋਵੋਗੇ, ਇਹ ਦੋ ਅੱਖਾਂ ਹੋਣ ਦੀ ਬਜਾਏ ਬੰਦਾ ਦੋ ਕਿਤਾਬਾਂ ਨਹੀਂ ਪੜ੍ਹ ਸਕਦਾ। ਕਿਤਾਬ ਇੱਕ ਪੜ੍ਹੇਗਾ ਕਿਉਂਕਿ ਉਹਦਾ ਧਿਆਨ ਇੱਕ ਹੈ।
ਬਿਲਕੁਲ।
ਦੋ ਕੰਨ ਹੈ, ਬੰਦਾ ਦੋ ਵੱਲਾਂ ਬੰਦਾ ਨਾਲ ਗੱਲਾਂ ਨਹੀਂ ਕਰ ਸਕਦਾ ਵੀ ਤੁਸੀਂ ਵੀ ਗੱਲਾਂ ਕਰੀ ਜਾਓ ਮੈਂ ਸੁਣਾਂਗਾ, ਤੁਸੀਂ ਵੀ ਗੱਲਾਂ ਕਰੀ ਜਾਓ ਸੁਣਾਂਗਾ। ਇੱਕ ਹੀ ਸੁਣ ਸਕਦਾ ਕਿਉਂਕਿ ਕੰਨ ਭਾਵੇਂ ਵੱਖਰੇ ਹੈ ਪਰ ਉਹਦੇ ਅੰਦਰ ਖਿਆਲ ਇੱਕ ਹੈ। ਇਸੇ ਤਰ੍ਹਾਂ ਜੇ ਅਸੀਂ ਦੋ ਬੰਦਿਆਂ ਦੀਆਂ ਗੱਲਾਂ ਸੁਣ ਕੇ ਨਹੀਂ ਆਨਸਰ ਕਰ ਸਕਦੇ, ਦੋ ਚੀਜ਼ਾਂ ਵੇਖ ਕੇ ਅਸੀਂ ਇਹ ਦੋ ਕਿਤਾਬਾਂ ਨਹੀਂ ਪੜ੍ਹ ਸਕਦੇ, ਇਹ ਕਿਵੇਂ ਹੋ ਸਕਦਾ ਗੁਰਦੁਆਰੇ ਜਾ ਕੇ ਅਸੀਂ ਦੋ ਕੰਮ ਕਰਕੇ ਪਾਰ ਹੋ ਸਕਦੇ ਹਾਂ? ਸਾਡੇ ਕੀਤੇ ਹੋਏ ਕਰਮ ਕਾਂਡ ਹੈ, ਸਾਡੇ ਕੀਤੇ ਹੋਏ ਪਖੰਡ ਹੈ। ਸਾਨੂੰ ਇਹ ਚਾਹੀਦਾ ਇੱਕ ਸਮੇਂ ਇੱਕੋ ਹੀ ਗੱਲ ਹੋਣੀ ਚਾਹੀਦੀ ਹੈ। ਅਕਾਲ ਤਖਤ ਸਾਹਿਬ ਦੀ ਅਜੋਕੀ ਮਰਿਆਦਾ ਜਿਹੜੀ ਅੱਜ ਵੀ ਹੈ, ਉਹ ਉਹਦੇ ਵਿੱਚ ਇਹ ਗੱਲ ਬਕਾਇਦਾ ਲਿਖੀ ਹੋਈ ਹੈ ਵੀ ਸਾਨੂੰ ਜੇ ਪਾਠ ਹੈ ਤਾਂ ਇਕੱਲਾ ਪਾਠ ਹੋਣਾ ਚਾਹੀਦਾ, ਕਥਾ ਹੈ ਤਾਂ ਇਕੱਲਾ ਕਥਾ ਹੋਣੀ ਚਾਹੀਦੀ ਹੈ, ਕੀਰਤਨ ਹੈ ਤਾਂ ਇਕੱਲਾ ਕੀਰਤਨ ਹੋਣਾ ਚਾਹੀਦਾ। ਜਿਹੜੇ ਲੋਕ ਆਪਣੇ ਵੱਲੋਂ ਚੱਲਦੇ ਕੀਰਤਨ ਕਥਾ ਵਿੱਚ ਗੁਰਬਾਣੀ ਦਾ ਗੁਟਕਾ ਲੈ ਕੇ ਪਾਠ ਕਰਦੇ ਆ, ਉਹ ਤਾਂ ਇਵੇਂ ਹੈ ਵੀ ਜਿਵੇਂ ਜਿੰਨੀ ਬੇਅਦਬੀ ਕਿਸੇ ਨੇ ਵੀ ਨਹੀਂ ਕੀਤੀ ਵੀ ਉਨੀ ਬੇਅਦਬੀ ਉਹ ਕਰ ਰਹੇ। ਮੈਨੂੰ ਮਾਫ ਕਰਿਓ, ਇੱਕ ਕਲਾਸ ਵਿੱਚ ਜ਼ਿੰਮੇਵਾਰ ਟੀਚਰ ਸਬਕ ਦੇ ਰਿਹਾ ਹੋਵੇ, ਅਸੀਂ ਉਹਨੂੰ ਰਿਐਕਟ ਕਰ ਰਹੇ ਵੀ ਮੈਨੂੰ ਤੇਰੇ ਸਬਕ ਦੀ ਲੋੜ ਨਹੀਂ, ਮੈਂ ਆਪੇ ਹੀ ਖੁਦ ਪੜ੍ਹ ਕੇ ਤੈਨੂੰ ਸੁਣਾ ਦਿਆਂਗਾ, ਪਰ ਮੈਨੂੰ ਤੇਰੇ ਲੋੜ ਨਹੀਂ ਹੈ। ਇਹ ਬਹੁਤ ਵੱਡੀ ਗਲਤੀ ਹੈ। ਜਿਹੜਾ ਬੱਚਾ ਸਕੂਲ ਵਿੱਚ ਬੈਠ ਕੇ ਹੋਮਵਰਕ ਕਰ ਰਿਹਾ, ਇਹਦਾ ਮਤਲਬ ਉਹ ਨਲਾਇਕ ਬੱਚਾ ਹੈ, ਉਹ ਲਾਇਕ ਬੱਚਾ ਨਹੀਂ ਹੋ ਸਕਦਾ, ਇਹ ਪ੍ਰਵਾਨ ਨਹੀਂ ਹੋ ਸਕਦਾ।
ਜੀ ਬਿਲਕੁਲ, ਬੱਚਾ ਆਪਣਾ ਜਿਹੜਾ ਹੋਮਵਰਕ ਹੈ ਉਹ ਘਰੇ ਕਰੇ ਔਰ ਜਿਹੜਾ ਸਕੂਲ 'ਚ ਸਕੂਲ ਵਰਕ ਹੀ ਕਰੇ।
ਸਕੂਲ 'ਚ ਸਕੂਲ ਵਰਕ ਕਰੇ।
ਬਿਲਕੁਲ ਬਿਲਕੁਲ ਗਿਆਨੀ ਜੀ। ਸੋ ਅੱਜ ਕੱਲ੍ਹ ਇੱਕ ਹੋਰ ਚੀਜ਼ ਦੇਖਣ 'ਚ ਬੜੀ ਆਈ, ਅੱਜ ਕੱਲ੍ਹ ਨੌਜਵਾਨ ਨੇ ਜਿਹੜੇ ਸਿੱਖੀ ਸਰੂਪ ਬੜਾ ਧਾਰਨ ਕਰ ਰਹੇ ਨੇ ਔਰ ਬੜੀ ਚੰਗੀ ਗੱਲ ਹੈ, ਪਰ ਜੇ ਅਸਲੀ ਜੀਵਨ ਵੱਲ ਦੇਖ ਰਹੀਏ ਤਾਂ ਬੜੀਆਂ ਕੁਰਹਿਤਾਂ ਵੀ ਅਸੀਂ ਕਰ ਰਹੇ ਹਾਂ। ਅੰਮ੍ਰਿਤ ਛਕ ਕੇ ਜਿਹੜੇ ਜਿਸ ਤਰ੍ਹਾਂ ਰੋਮਾਂ ਦੀ ਬੇਅਦਬੀ ਕਰਨਾ, ਇਹ ਵੀ ਬੜਾ ਦੇਖਣ ਦੇ ਵਿੱਚ ਆ ਰਿਹਾ ਹੈ। ਤੁਹਾਡੇ ਵੀ ਧਿਆਨ ਵਿੱਚ ਹੋਵੇਗਾ, ਕੇਸ ਰੰਗਣੇ ਨੇ ਜਿਹੜੇ ਇੱਕ ਆਮ ਗੱਲ ਹੋ ਰਹੀ ਹੈ, ਸੋ ਉਹਨਾਂ ਲਈ ਕੀ ਤੁਸੀਂ ਕਹਿਣਾ ਚਾਹੋਗੇ?
ਇਹ ਇੱਕ ਤਾਂ ਨੰਬਰ ਇੱਕ ਤਾਂ ਮੈਂ ਬੇਨਤੀ ਇਹ ਕਰਾਂ ਵੀ ਸਾਰੇ ਧਰਮਾਂ 'ਚ ਹੀ ਹੋ ਗਿਆ, ਇਕੱਲੇ ਸਿੱਖ ਧਰਮ 'ਚ ਨਹੀਂ। ਜਿਹੜੇ ਅੱਜ ਹਿੰਦੂ ਵੀਰ ਵੀ ਸੜਕਾਂ ਤੁਰੇ ਫਿਰਦੇ, ਉਹਨਾਂ ਨੂੰ ਪੁੱਛੋ ਅਠਾਰਾਂ ਪੁਰਾਣ ਕੀ ਹੈ, ਸਤਾਈ ਸਿਮਰਤੀਆਂ ਕੀ ਹੈ, ਚਾਰ ਵੇਦ ਕੀ ਹੈ, ਗੀਤਾ ਕੀ ਹੈ, ਕੋਈ ਦੋ ਸ਼ਬਦ ਵੀ ਨਹੀਂ ਬੋਲ ਪਾਏਗਾ। ਜਿਹੜੇ ਗੁਣ ਅਸੀਂ ਧਾਰਨ ਕਰ ਰਹੇ ਸੀ ਉਹ ਛੱਡ ਦਿੱਤੇ, ਬਾਹਰੀ ਲੋਕ ਦਿਖਾਵਾ ਹੋ ਗਿਆ।
ਬਿਲਕੁਲ।
ਇੱਕ ਮੁਸਲਮਾਨ ਵੀਰ ਨੂੰ ਪੁੱਛੋ, ਉਹਨਾਂ ਦੇ ਧਰਮ ਵਿੱਚ ਵੀ ਜੋ ਕੱਟੜਤਾ ਬਾਹਰ ਹੈ ਉਹ ਅੰਦਰਲੇ ਗੁਣਾਂ ਦੀ ਗੱਲ ਵਾਂਝੀ ਰਹੇਗੀ। ਸਾਡੇ ਅੰਦਰ ਵੀ ਬਿਲਕੁਲ ਖਾਸ ਹੈ, ਅਸੀਂ ਵੀ ਗੁਰਬਾਣੀ ਦੇ ਪੱਖ ਤੋਂ ਗੁਣਾਂ ਨੂੰ ਧਾਰਨ ਕਰਨ ਵਾਲੀ ਗੱਲ ਹੈ ਜਿਹੜੀ ਉਹ ਲਾਮੇ ਕਰਕੇ ਬਾਹਰੀ ਤੌਰ ਤੇ ਇੱਕ ਪਹਿਰਾਵੇ ਵਿੱਚ ਭਟਕ ਗਏ। ਪਹਿਰਾਵਾ ਰੱਖਣਾ ਬੜਾ ਜ਼ਰੂਰੀ ਹੈ।
ਜ਼ਰੂਰੀ ਹੈ, ਪਰ ਅੱਜ ਕੱਲ੍ਹ ਲੱਗਦਾ ਕਿ ਸਿਰਫ ਸਰੂਪ ਧਾਰਨ ਕਰਨਾ ਹੀ ਸਿੱਖੀ ਹੈ।
ਇਕੱਲੇ ਸਰੂਪ ਦਾ ਨਾਂ ਸਿੱਖੀ ਨਹੀਂ ਹੈ, ਇਹਦੇ ਵਿੱਚ ਚੰਗੇ ਗੁਣ ਹੋਣੇ ਵੀ ਜ਼ਰੂਰੀ ਹੈ। ਉਹਦੇ ਲਈ ਸਾਨੂੰ ਚਾਹੀਦਾ ਵੀ ਅਸੀਂ ਅੰਦਰ ਬਾਣੀ ਤੇ ਬਾਹਰ ਬਾਣਾ। ਹਰਮੰਦਰ ਸਾਹਿਬ ਪਹਿਲਾਂ, ਦਰਬਾਰ ਸਾਹਿਬ ਪਹਿਲਾਂ ਬਣਿਆ, ਵਿਚਾਰ ਪਹਿਲਾਂ, ਉਸ ਤੋਂ ਬਾਅਦ ਵਿੱਚ ਜਿਹੜਾ ਹਥਿਆਰ ਹੈ, ਜਿਹੜਾ ਬਾਣਾ ਹੈ, ਉਹ ਅਕਾਲ ਤਖਤ ਸਾਹਿਬ ਬਾਹਰ ਹੈ। ਅੰਦਰਲੀ ਵਿਚਾਰ ਦਾ ਬਾਹਰ ਪ੍ਰਗਟਾਵਾ ਅਕਾਲ ਤਖਤ ਸਾਹਿਬ ਹੈ।
ਜੀ।
ਇਸੇ ਤਰ੍ਹਾਂ ਸਾਡਾ ਬਾਣਾ ਜਿਹੜਾ ਉਹ ਅਕਾਲ ਤਖਤ ਸਾਹਿਬ ਹੈ, ਜਿਹੜਾ ਸਾਡਾ ਅੰਦਰ ਹੈ ਉਹ ਦਰਬਾਰ ਸਾਹਿਬ ਹੈ। ਅੰਦਰ ਸਾਡੇ ਬਾਣੀ ਪ੍ਰਕਾਸ਼ ਹੋਣੀ ਚਾਹੀਦੀ ਹੈ, ਬਾਹਰ ਇੱਕ ਤੌਰ ਤੇ ਸਾਡੇ ਕੋਲ ਬਾਣਾ ਹੋਣਾ ਚਾਹੀਦਾ ਹੈ। ਜੇ ਕਿਸੇ ਥਾਣੇਦਾਰ ਨੇ ਬਿਨਾਂ ਗੁਣ ਧਾਰਨ ਕਰਨ ਤੋਂ ਵਰਦੀ ਪਾ ਲਈ, ਉਹ ਕਿਸੇ ਜਗ੍ਹਾ ਤੇ ਨਾਕਾ ਲਾ ਕੇ ਖੜ ਜਾਏ ਤੇ ਸਰਕਾਰ ਉਹਨੂੰ ਪਕੜ ਕੇ ਦੋਸ਼ੀ ਬਣਾ ਕੇ ਅੰਦਰ ਬੰਦ ਕਰਦੀ ਹੈ। ਜੇ ਕੋਈ ਅਸਲ ਵਿੱਚ ਥਾਣੇਦਾਰ ਚੰਗੀ ਵਰਦੀ ਪਾ ਕੇ ਅਸਲ ਥਾਣੇਦਾਰ ਬਣ ਕੇ ਖਲੋਤਾ ਹੈ, ਉਹਦੇ ਕੀਤੇ ਕੰਮਾਂ ਦਾ ਸਰਕਾਰ ਉਹਨੂੰ ਸਨਮਾਨ ਦਿੰਦੀ ਹੈ। ਇਸੇ ਤਰ੍ਹਾਂ ਸਾਡੇ ਮਨਾਂ 'ਚ ਹੈ, ਜਿਹੜੇ ਕੇਵਲ ਬਾਹਰੀ ਸਰੂਪ ਦੇਖ ਕੇ ਆਪਣੇ ਅੰਦਰ ਸ਼ੁਭ ਗੁਣਾਂ ਨੂੰ ਨਾ ਧਾਰਨ ਕਰਕੇ ਗਲਤੀਆਂ ਕਰ ਜਾਂਦੇ ਆ, ਉਹਨਾਂ ਦੇ ਪ੍ਰਤੀ ਜਿਹੜੀ ਗੁਰਮਤਿ ਉਹਨਾਂ ਨੂੰ ਮਾਫ ਨਹੀਂ ਕਰਦੀ। ਮੇਰੇ ਕਹਿਣ ਤੋਂ ਮੁਰਾਦ ਹੈ ਜਾਣ ਬੁੱਝ ਕੇ ਗਲਤੀਆਂ ਕਰਨੀਆਂ, ਕਿਸੇ ਚੀਜ਼ ਨੂੰ ਬਦਨਾਮ ਕਰਨਾ, ਪਤਾ ਹੋਣ ਦੇ ਬਾਵਜੂਦ ਵੀ ਕੋਈ ਸੁਭਾਵਿਕ ਗਲਤੀ ਹੋ ਜਾਏ ਰੱਬ ਸਜ਼ਾ ਨਹੀਂ ਦਿੰਦਾ। ਤੇ ਆਪਣੇ ਜੀਵਨ ਅੰਦਰ ਉਹਨਾਂ ਗੁਣਾਂ ਨੂੰ ਧਾਰਨ ਕਰਕੇ ਦੋਵੇਂ ਗੱਲਾਂ ਹੋਣੀਆਂ ਬਹੁਤ ਜ਼ਰੂਰੀ ਹੈ। ਅੰਦਰ ਬਾਣੀ ਵੀ ਹੋਣੀ ਚਾਹੀਦੀ ਹੈ, ਬਾਹਰੀ ਤੌਰ ਤੇ ਬਾਣਾ ਵੀ ਹੋਣਾ ਚਾਹੀਦਾ। ਜਿਹੜੀਆਂ ਗੱਲਾਂ ਅੱਜ ਕੇਸ ਰੰਗਣ ਦੀ ਤੁਸੀਂ ਕੀਤੀ ਹੈ, ਇਹਨੂੰ ਬਹੁਤ ਖੁੱਲ੍ਹੇ ਦਿਲ ਨਾਲ ਵਿਚਾਰਨਾ ਚਾਹੀਦਾ।
ਜੀ।
ਇਹ ਕਦੇ ਵਕਤ ਸੀ ਪੁਰਾਣੇ ਸਮੇਂ ਦੇ ਅੰਦਰ, ਉਦੋਂ ਪੰਜਾਹ ਸੱਠ ਸਾਲਾਂ ਦੀ ਉਮਰ 'ਚ ਧੌਲੇ ਆਉਂਦੇ ਸਨ। ਉਦੋਂ ਲੋਕ ਸੋਚਦੇ ਸਨ ਵੀ ਜੇ ਹੁਣ ਵੀ ਕੋਈ ਕੇਸ ਰੰਗਦਾ, ਇਹਦਾ ਮਤਲਬ ਉਹ ਵਿਕਾਰਾਂ ਦੀ ਦੁਨੀਆ 'ਚ ਹਜੇ ਰੱਜਿਆ ਨਹੀਂ ਹੈ।
ਜੀ।
ਪਰ ਅੱਜ ਸਮੇਂ ਦੇ ਅੰਦਰ ਕਈ ਕੁਆਰੀਆਂ ਧੀਆਂ ਭੈਣਾਂ ਦੇ ਬੱਚੀਆਂ ਦੇ ਮੇਰੇ ਸਾਹਮਣੇ ਅਜਿਹੇ ਬਹੁਤ ਕੇਸ ਆਉਂਦੇ ਆ, ਉਹਨਾਂ ਦੇ ਕੇਸ ਚਿੱਟੇ ਹੋ ਗਏ। ਕਈ ਨੌਜਵਾਨ ਹੈ, ਉਹਨਾਂ ਦੇ ਦਾੜ੍ਹੇ ਚਿੱਟੇ ਹੋ ਗਏ, ਹਜੇ ਵਿਆਹੇ ਵੀ ਨਹੀਂ ਗਏ। ਇਸ ਗੱਲ ਨੂੰ ਬੜੇ ਖੁੱਲ੍ਹੇ ਦਾਇਰੇ ਨਾਲ ਸੋਚਣਾ ਵਿਚਾਰਨਾ ਚਾਹੀਦਾ।
ਜੀ ਜੀ
ਇਹਦੇ ਬਾਰੇ 'ਚ ਮੈਂ ਹਜੇ ਤੁਹਾਨੂੰ ਕੁਛ ਨਹੀਂ ਕਹਿ ਸਕਾਂਗਾ, ਪਰ ਪੁਰਾਤਨ ਰਵਾਇਤ ਹੈ ਸਾਡੀ ਵੀ ਅਸੀਂ ਕੇਸ ਰੰਗਣੇ, ਗੁਰਮਤਿ ਉਹਨੂੰ ਮਨਾਹੀ ਕਰਦੀ ਹੈ।
ਜੀ ਬਿਲਕੁਲ ਅਸੀਂ ਜੀ ਬਿਲਕੁਲ, ਇਹ ਵਿਸ਼ਾ ਅਸੀਂ ਕਿਸੇ ਹੋਰ ਦਿਨ ਜ਼ਰੂਰ ਖੁੱਲ੍ਹੇ ਤਰੀਕੇ।
ਜੀ ਖੋਲ੍ਹ ਕੇ ਗੱਲ ਕਰਾਂਗੇ ਕਿਸੇ ਵੇਲੇ।
ਬਿਲਕੁਲ ਗਿਆਨੀ ਜੀ। ਸੋ ਇੱਕ ਹੋਰ ਬਹੁਤ ਕਮਜ਼ੋਰ ਕੜੀ ਅੱਜ ਸਾਹਮਣੇ ਆ ਰਹੀ ਹੈ ਕਿ ਅਸੀਂ ਇਤਿਹਾਸ ਨੂੰ ਬੜਾ ਘੱਟ ਪੜ੍ਹਦੇ ਹਾਂ। ਜਦੋਂ ਕਿਤੇ ਵਿਚਾਰ ਦੀ ਗੱਲ ਆਉਂਦੀ ਹੈ ਤੇ ਫਿਰ ਅਸੀਂ ਵਿਚਾਰਾਂ ਦੇ ਪੱਖੋਂ ਬੜੇ ਹੀਣੇ ਮਹਿਸੂਸ ਕਰਦੇ ਹਾਂ। ਇਹ ਰੁਚੀ ਬਹੁਤ ਘੱਟ ਰਹੀ ਹੈ ਕਿਤਾਬਾਂ ਪੜ੍ਹਨ ਦੀ, ਪਰ ਇਹ ਰੁਚੀ ਜਿਹੜੀ ਕਿਸ ਤਰ੍ਹਾਂ ਪੈਦਾ ਹੋ ਸਕਦੀ ਹੈ ਕਿ ਨੌਜਵਾਨ ਹੈ ਜਿਹੜਾ ਯੂਥ ਹੈ ਉਹ ਕਿਤਾਬਾਂ ਪੜ੍ਹੇ, ਆਪਣਾ ਇਤਿਹਾਸ ਪੜ੍ਹੇ, ਉਹਨੂੰ ਜਾਣਕਾਰੀ ਹੋਵੇ?
ਬੇਟੇ ਜੀ, ਮੈਂ ਇਹ ਤੁਹਾਡੇ ਨਾਲ ਸਾਂਝ ਪਾਵਾਂ, ਅਸਲ ਵਿੱਚ ਧਰਮ ਦੇ ਦੋ ਅੰਗ ਹੈ।
ਜੀ।
ਸਤਿਗੁਰੂ ਜੀ ਨੇ ਆਪਣੇ ਧਰਮ ਨੂੰ ਉੱਤਮ ਨਹੀਂ ਕਿਹਾ, ਸਾਰੇ ਆਪਣੇ ਆਪਣੇ ਧਰਮ ਨੂੰ ਉੱਤਮ ਕਹਿਣ ਦੀ ਕੋਸ਼ਿਸ਼ ਕਰਨੇ। ਗੁਰਮਤਿ ਨੇ ਇਸ ਗੱਲ ਤੇ ਪਹਿਰਾ ਦਿੱਤਾ, ਸਰਬ ਧਰਮ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ।
ਨਿਰਮਲ ਕਰਮ।
ਜਿਹੜਾ ਹਰ ਕੋ ਨਾਮ ਜਪ ਹੈ ਉਹ ਹੈ ਸਾਡੀ ਗੁਰਬਾਣੀ, ਜਿਹੜਾ ਸਾਡੇ ਨਿਰਮਲ ਕਰਮ ਹੈ ਉਹ ਹੈ ਸਾਡਾ ਇਤਿਹਾਸ। ਗੁਰੂ ਸਾਹਿਬਾਂ ਨੇ ਇਤਿਹਾਸਕ ਪੱਖ ਵਿੱਚ ਕੀ ਚੰਗੇ ਕੰਮ ਕੀਤੇ ਉਹ ਸਾਨੂੰ ਇਤਿਹਾਸ ਦੱਸਦਾ ਹੈ। ਗੁਰਬਾਣੀ ਸਾਨੂੰ ਆਪਣਾ ਪੱਖ ਦੱਸਦੀ ਹੈ। ਜਿਹੜੇ ਚੰਗੇ ਕੰਮ ਹੈ, ਚੰਗੇ ਕੰਮ ਅਸੀਂ ਚੰਗੇ ਤਾਂ ਕਰ ਸਕਦੇ ਜੇ ਸਾਡੇ ਕੋਲ ਗੁਰਬਾਣੀ ਦੀ ਸੋਝੀ ਹੋਏਗੀ।
ਜੀ।
ਗੁਰਬਾਣੀ ਪੜ੍ਹਨੀ ਵੀ ਜ਼ਰੂਰੀ ਹੈ, ਅਤੇ ਨਾਲ ਇਤਿਹਾਸ ਪੜ੍ਹਨਾ ਵੀ ਜ਼ਰੂਰੀ ਹੈ। ਜੇ ਤੁਸੀਂ ਇਕੱਲੇ ਗੁਰਬਾਣੀ ਤੱਕ ਸੀਮਤ ਹੋਗੇ, ਇਤਿਹਾਸਕ ਪੱਖ ਛੱਡ ਦਿਓਗੇ, ਤਾਂ ਮੈਨੂੰ ਮਾਫ ਕਰਨਾ, ਬੇਬੇ ਨਾਨਕੀ ਦਾ ਜ਼ਿਕਰ ਗੁਰਬਾਣੀ ਵਿੱਚ ਨਹੀਂ ਆਇਆ, ਛੇਵੇਂ ਪਾਤਸ਼ਾਹ ਦਾ ਜ਼ਿਕਰ ਗੁਰਬਾਣੀ ਵਿੱਚ ਨਹੀਂ ਆਇਆ, ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਦਾ ਜ਼ਿਕਰ ਗੁਰਬਾਣੀ 'ਚ ਨਹੀਂ ਆਇਆ। ਉਹ ਤੁਸੀਂ ਇਤਿਹਾਸਕ ਪੰਨਿਆਂ 'ਚੋਂ ਲੱਭੋਗੇ। ਸਾਡੇ ਲਈ ਇਤਿਹਾਸਕ ਪੰਨੇ ਵੀ ਓਨੇ ਜ਼ਰੂਰੀ ਹੈ, ਸਾਡੇ ਲਈ ਗੁਰਬਾਣੀ ਦਾ ਪੱਖ ਵੀ ਓਨਾ ਜ਼ਰੂਰੀ ਹੈ। ਸਾਨੂੰ ਦੋਨੇ ਪੱਖ ਲੈ ਕੇ ਚੱਲਣੇ ਚਾਹੀਦੇ ਹੈ। ਅਜੋਕੇ ਸਮੇਂ ਦੇ ਵਿੱਚ ਰੁਚੀ ਪੈਦਾ ਕਰਨ ਵਾਸਤੇ ਅੱਜ ਬਹੁਤ ਜ਼ਰੂਰੀ ਹੈ। ਸਾਨੂੰ ਪਹਿਲੀ ਗੱਲ ਤਾਂ ਇਹ ਸਾਡਾ ਪੱਖ ਕਮਜ਼ੋਰ ਹੋ ਗਿਆ। ਸਕੂਲਾਂ ਕਾਲਜਾਂ ਵਿੱਚ ਜਾ ਕੇ ਸਾਨੂੰ ਉਹ ਕਲਾਸਾਂ ਲਾਉਣੀਆਂ ਚਾਹੀਦੀਆਂ। ਅੱਜ ਦੇ ਪ੍ਰਚਾਰਕ ਪੱਖ ਵੀ ਢਿੱਲਾ ਹੋ ਗਿਆ ਤੇ ਅੱਜ ਦਾ ਪ੍ਰਬੰਧਕੀ ਪੱਖ ਵੀ ਢਿੱਲਾ ਹੋ ਗਿਆ, ਅੱਜ ਦੇ ਸਾਡੇ ਸਕੂਲੀ ਵਿੱਦਿਆ ਵੀ ਢਿੱਲੀ ਹੋ ਗਈ ਹੈ।
ਜੀ
ਉਹ ਸਾਡੀਆਂ ਕਮਜ਼ੋਰੀਆਂ ਨੂੰ ਦੂਰ ਕਰਕੇ ਬੱਚਿਆਂ ਦੇ ਜੀਵਨ ਵਿੱਚ ਪਹਿਲਾਂ ਤੋਂ ਲਗਨ ਲਾਈਏ ਇੱਕ ਚੰਗੇ ਇਨਸਾਨ ਬਣਨ ਵਾਸਤੇ, ਉਹ ਗੁਰਬਾਣੀ ਦਾ ਪੱਖ ਅਤੇ ਇਤਿਹਾਸਕ ਪੱਖ ਦੋਵੇਂ ਸਾਹਮਣੇ ਲੈ ਕੇ ਤੁਰ ਸਕਣ, ਤਾਂ ਕਿ ਮੈਂ ਸੰਪੂਰਨ ਧਰਮ ਨੂੰ ਮਾਣ ਸਕਾਂ। ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਗੁਰੂ ਨੇ ਕੀ ਕੀਤਾ ਮੇਰੇ ਲਈ ਚਾਰ ਪੁੱਤ ਬਾਰੇ, ਉਹ ਮੈਨੂੰ ਇਤਿਹਾਸਕ ਪੰਨਿਆਂ ਤੋਂ ਸੋਝੀ ਮਿਲੇਗੀ। ਗੁਰਬਾਣੀ ਪੜ੍ਹ ਕੇ ਮੈਂ ਆਪਣੇ ਅੰਦਰੋਂ ਜਜ਼ਬਾ ਪਾਲ ਸਕਾਂ। ਇਹ ਮੈਨੂੰ ਦੋਵੇਂ ਗੱਲਾਂ ਜਿਹੜੀਆਂ ਮੇਰੇ ਜੀਵਨ ਦਾ ਸੱਜਾ ਕਦਮ ਜਿਹੜਾ ਹੈ, ਉਹ ਅਸਲ ਵਿੱਚ ਇੱਕ ਪੱਖ ਦਾ ਇਉਂ ਕਹਿ ਲਈਏ ਵੀ ਗੁਰਬਾਣੀ ਦਾ ਸਹਾਰਾ। ਮੇਰੇ ਜੀਵਨ ਦੇ ਦੋ ਪਰ ਨੇ, ਸੱਜਾ ਪਰ ਹੈ ਜਿਹੜਾ ਉੱਡਣ ਵਾਸਤੇ ਉਹ ਗੁਰਬਾਣੀ ਹੈ, ਖੱਬਾ ਖੰਭ ਹੈ ਜਿਹੜਾ ਉਹ ਮੇਰਾ ਇਤਿਹਾਸ ਹੈ। ਦੋ ਖੰਭਾਂ ਨਾਲ ਉੱਡ ਕੇ ਮੈਂ ਆਪਣੇ ਪ੍ਰੀਤਮ ਦੇ ਦੇਸ਼ ਜਾ ਸਕਦਾ।
ਜੀ ਜੀ ਬਿਲਕੁਲ। ਸੋ ਆਖਰੀ ਸਵਾਲ ਮੈਂ ਪੁੱਛਣਾ ਚਾਹਾਂਗੀ ਗਿਆਨੀ ਜੀ ਕਿ ਜਿਸ ਤਰ੍ਹਾਂ ਅੱਜ ਦਾ ਅੱਜ ਦੇ ਮਾਹੌਲ ਦੇ ਨਾਲ ਹੀ ਰਿਲੇਟਡ ਹੈ ਕਿ ਅੱਜ ਅਸੀਂ ਪੜ੍ਹਨ ਤੋਂ ਜ਼ਿਆਦਾ ਸਾਡੀ ਜਿਹੜੀ ਰੁਚੀ ਹੈ ਨਿਖੇਧੀ ਵੱਲ ਹੋ ਗਈ ਹੈ। ਕਿਸੇ ਨੂੰ ਵੀ ਜਿਹੜੇ ਸਾਡੇ ਕੌਮ ਦੇ ਪ੍ਰਚਾਰਕ ਨੇ, ਰਾਗੀ ਢਾਡੀ ਜਾਂ ਜੋ ਵੀ ਲੱਗੇ ਹੋਏ ਨੇ ਸੇਵਾ ਦੇ ਵਿੱਚ, ਜਾਂ ਆਮ ਸਿੱਖ ਅਸੀਂ ਕਹਿ ਲਈਏ, ਉਹਨਾਂ ਦੇ ਅਸੀਂ ਜਿਹੜੇ ਨੈਗੇਟਿਵ ਪੱਖ ਨੇ ਉਹਨਾਂ ਨੂੰ ਬੜਾ ਜਲਦੀ ਚੁੱਕਦੇ ਹਾਂ ਤੇ ਫਿਰ ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਜ਼ਮਾਨਾ ਹੈਗਾ, ਫਿਰ ਉਹਨਾਂ ਨੂੰ ਫਟਾਫਟ ਅਸੀਂ ਸੋਸ਼ਲ ਮੀਡੀਆ 'ਤੇ ਜਿਹੜਾ ਅਪਲੋਡ ਕਰਦੇ ਹਾਂ ਤੇ ਲਾਈਕ ਬਟੋਰਨੇ ਸ਼ਾਇਦ ਇਹ ਰੁਚੀ ਹੈ ਜਿਹੜੀ ਜ਼ਿਆਦਾ ਵੱਧ ਰਹੀ ਹੈ। ਇੱਕ ਪ੍ਰਚਾਰਕ ਹੋਣ ਦੇ ਨਾਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੇ ਮਾਹੌਲ ਨੂੰ ਤੇ ਗੁਰਮਤਿ ਦੀ ਰੌਸ਼ਨੀ ਵਿੱਚ ਕੀ ਇਹ ਸਹੀ ਹੈ?
ਅੱਜ ਮੈਨੂੰ ਲੱਗਦਾ ਵੀ ਤੁਸੀਂ ਕੁਝ ਖਾਸ ਹੀ ਤਿਆਰੀ ਕਰਕੇ ਆਏ ਲੱਗਦੇ, ਬੜੇ ਔਖੇ ਸਵਾਲ ਪੁੱਛ ਰਹੇ ਹੋ। ਇਹਦੇ ਲਈ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹਾਂਗਾ। ਇਉਂ ਸਮਝ ਲਈਏ, ਮੈਂ ਇੱਕ ਉਦਾਹਰਨ ਦੇਣ ਲੱਗਾ। ਹਰੇਕ ਬੰਦਾ ਆਪਣੀ ਦੁਕਾਨ 'ਚ ਉਹ ਚੀਜ਼ ਰੱਖਦਾ ਜੋ ਗਾਹਕ ਕੋਲ ਵਿਕਦੀ ਹੈ, ਜਿਹੜੀ ਨਹੀਂ ਵਿਕਦੀ ਉਹ ਪਾਸੇ ਕਰ ਦਿੰਦਾ।
ਬਿਲਕੁਲ।
ਜਿਹੜੀ ਮਨੁੱਖਤਾ ਦੀ ਆਮ ਲੋਕਾਂ ਦੀ ਸੋਚ ਹੈ, ਮਨੁੱਖਤਾ ਸ਼ਬਦ ਨਾ ਕਹਾਂ, ਲੋਕਾਂ ਦੀ ਜਿਹੜੀ ਸੋਚ ਹੈ ਉਹ ਜਿੰਨੀ ਨੈਗੇਟਿਵ ਹੁੰਦੀ ਪਕੜਦੀ ਹੈ ਗੱਲ ਨੂੰ, ਔਗਣ ਨੂੰ ਪਕੜਦੀ ਹੈ, ਓਨੀ ਗੁਣ ਨੂੰ ਨਹੀਂ ਪਕੜਦੀ।
ਜੀ।
ਅਸੀਂ ਲੋਕਾਂ ਦੀ ਵਾਹ ਵਾਹ ਖੱਟਣ ਵਾਸਤੇ ਨੈਗੇਟਿਵ ਅੱਜ ਜਿਹੜੇ ਪੱਖ ਉਹ ਲੋਕਾਂ ਸਾਹਮਣੇ ਰੱਖਣ ਲੱਗ ਪਏ। ਲੋਕਾਂ ਦੇ ਵਿੱਚ ਪ੍ਰਵਾਨ ਹੋਣ ਵਾਸਤੇ, ਲੋਕਾਂ ਦੇ ਵਿੱਚ ਕਬੂਲ ਹੋਣ ਵਾਸਤੇ ਅਸੀਂ ਨੈਗੇਟਿਵ ਪੱਖ ਬਹੁਤੇ ਰੱਖਣ ਲੱਗ ਪਏ।
ਮੈਂ ਜੇ ਸੱਚੀ ਗੱਲ ਕਹਾਂ ਤਾਂ ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਇਹਦੇ ਨਾਲ ਮੇਰੇ ਪ੍ਰਚਾਰਕ ਵੀਰ ਮੇਰੇ ਤੋਂ ਨਾਰਾਜ਼ ਹੋਣਗੇ, ਪਰ ਮੈਂ ਹੱਥ ਜੋੜ ਕੇ ਖਿਮਾ ਮੰਗ ਲੈਣਾ ਤੁਹਾਡੇ ਕੋਲੋਂ। ਅਜੋਕੇ ਸਮੇਂ ਵਿੱਚ ਜਿਹੜੀ ਕਥਾ ਹੈ, ਤੁਸੀਂ ਬਹੁਤ ਕਥਾਵਾਚਕਾਂ ਨੂੰ ਸੁਣੋ ਤਾਂ ਉਹ ਘਟਨਾਵਾਂ ਸੁਣਾ ਰਹੇ ਹੈ, ਇਤਿਹਾਸਕ ਪੱਖ ਜਾਂ ਗੁਰਬਾਣੀ ਨਹੀਂ ਸੁਣਾ ਰਹੇ। ਸਾਡਾ ਮੂਲ ਸਰੋਤ ਉਹ ਹੈ, ਅਸੀਂ ਉਹਦੇ ਵਿੱਚੋਂ ਲੈ ਕੇ ਅਜੋਕੇ ਜੀਵਨ ਦੀ ਕਹਾਣੀ ਨੂੰ ਬਿਆਨ ਕਰਨਾ। ਅੱਜ ਕੱਲ੍ਹ ਕੀ ਹੋ ਗਿਆ, ਬਹੁਤੀਆਂ ਘਟਨਾਵਾਂ ਹੋਣ ਲੱਗ ਪਈਆਂ। ਮੈਨੂੰ ਫਲਾਣੇ ਦਾ ਫੋਨ ਆਇਆ, ਉਹਦਾ ਮੈਂ ਕੀ ਆਨਸਰ ਕੀਤਾ, ਇਹ ਇੱਕ ਨਿੱਜੀ ਘਟਨਾ ਹੈ, ਇਹ ਗੁਰੂ ਸਾਹਿਬ ਦਾ ਇਤਿਹਾਸ ਨਹੀਂ ਹੈ।
ਜੀ।
ਇਤਿਹਾਸ ਹੁੰਦਾ ਇਤ ਹੈ ਸੀ, ਇਹ ਤਿੰਨ ਗੱਲਾਂ ਦਾ ਮਿਲਾਪ ਹੈ। ਇਹ ਘਟਨਾ ਕਿਸੇ ਵੇਲੇ ਹੋਈ ਬੀਤੀ ਹੈ। ਸਾਡੇ ਕੋਲ ਦੋ ਸੌ ਉਨਤਾਲੀ ਸਾਲ ਦਾ ਇਤਿਹਾਸ ਹੈ। ਮੈਂ ਹੈਰਾਨ ਹਾਂ ਇਸ ਗੱਲੋਂ, ਜੇ ਮੈਂ ਅੱਜ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਮੈਂ ਬੇਨਤੀ ਕਰਾਂਗਾ ਸਾਰੇ ਜਿੱਥੇ ਵੀ ਕੋਈ ਸੁਣ ਸੁਣ ਰਿਹਾ ਬੈਠਾ, ਮੈਂ ਇੱਕ ਨਿੱਕੀ ਜਿਹੀ ਗੱਲ ਕਰਾਂ ਵੀ ਸ਼੍ਰੀ ਰਾਮਚੰਦਰ ਜੀ ਦੇ ਮਹਿਲਾਂ ਦਾ ਕੀ ਨਾਂ ਸੀ, ਉਹਨਾਂ ਦੀ ਘਰਵਾਲੀ ਦਾ ਕੀ ਨਾਂ ਸੀ, ਤੁਹਾਡੇ ਸਾਰਿਆਂ ਦੇ ਦਿਮਾਗ 'ਚ ਆ ਗਿਆ ਹੋਏਗਾ। ਪਰ ਮੈਂ ਪੁੱਛਾਂ ਵੀ ਗੁਰੂ ਅੰਗਦ ਸਾਹਿਬ ਜੀ ਦੇ ਮਾਤਾ ਜੀ ਦਾ ਕੀ ਨਾਂ ਸੀ, ਉਹਨਾਂ ਦੇ, ਮਾਫ ਕਰਨਾ, ਗੁਰੂ ਅੰਗਦ ਸਾਹਿਬ ਜੀ ਦੇ ਘਰੋਂ ਜਿਹੜੇ ਮਾਤਾ ਜੀ ਜਿਹਨਾਂ ਨੂੰ ਅਸੀਂ ਕਹਿੰਦੇ, ਉਹਨਾਂ ਦਾ ਨਾਂ ਕੀ ਸੀ? ਹਾਲਾਂਕਿ ਗੁਰਬਾਣੀ 'ਚ ਅੰਕਿਤ ਹੈ, ਦੇਖੋ ਕਿਸੇ ਦੇ ਦਿਮਾਗ 'ਚ ਆਇਆ। ਮਾਤਾ ਸਾਹਿਬ ਕੌਰ ਸਾਡੀ ਮਾਤਾ ਹੈ, ਖਾਲਸੇ ਦੀ ਮਾਂ ਹੈ। ਮਾਤਾ ਸਾਹਿਬ ਕੌਰ ਕਿੱਥੇ ਦੇ ਰਹਿਣ ਵਾਲੇ ਸੀ, ਕਿਸੇ ਨੂੰ ਪਤਾ ਹੈ? ਗੁਰੂ ਅਮਰਦਾਸ ਜੀ ਦੇ ਮਹਿਲਾਂ ਦਾ ਕੀ ਨਾਂ ਸੀ, ਸਾਨੂੰ ਪਤਾ ਹੈ? ਅਸੀਂ ਕਿਉਂ ਨਹੀਂ ਦੱਸ ਸਕੇ? ਕਿਉਂਕਿ ਅਸੀਂ ਨੈਗੇਟਿਵ ਅਪਰੋਚ ਬਹੁਤੀ ਰੱਖ ਲਈ ਹੈ, ਅਸੀਂ ਆਪਣੇ ਇਤਿਹਾਸਕ ਪੱਖ ਨੂੰ ਉਹਨਾਂ ਸਾਹਮਣੇ ਨਹੀਂ ਰੱਖ ਸਕੇ। ਅੱਜ ਲੋਕਾਂ ਦੀਆਂ ਗੱਲਾਂ ਜਿਹੜੀਆਂ ਉਹ ਕੂੜ ਕਬਾੜ ਤਾਂ ਸਾਡੇ 'ਚ ਭਰ ਗਈਆਂ, ਕਿਉਂਕਿ ਅਸੀਂ ਆਪਣਾ ਸੋਨਾ ਵੀ ਨਹੀਂ ਵੇਚ ਸਕੇ। ਦੂਜਿਆਂ ਨੇ, ਉਹਨਾਂ ਨੇ ਹਰ ਸਿੱਖ ਨੂੰ ਵੀ ਯਾਦ ਕਰਵਾਤਾ ਵੀ ਰਾਮਚੰਦਰ ਜੀ ਘਰ ਘਰਵਾਲੀ ਦਾ ਕੀ ਨਾਂ ਸੀ। ਅਸੀਂ ਸਿੱਖਾਂ ਨੂੰ ਵੀ ਯਾਦ ਨਹੀਂ ਕਰਵਾ ਸਕੇ ਵੀ ਦਸਾਂ ਪਾਤਸ਼ਾਹੀਆਂ ਦੇ ਘਰਵਾਲੀਆਂ ਦਾ ਕੀ ਨਾਂ ਸੀ।
ਬਿਲਕੁਲ।
ਇਹ ਸਾਡੀਆਂ ਕਮਜ਼ੋਰੀਆਂ। ਉਹਨੂੰ ਗੱਲ ਨੂੰ ਲੈ ਕੇ ਅੱਜ ਬਹੁਤ ਜ਼ਰੂਰੀ ਹੈ ਵੀ ਅਸੀਂ ਆਪਣਾ ਮਾਣ ਮੱਤਾ ਵਿਰਸਾ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਿਆ ਨਿਦਾਨਾ, ਰਤਨ ਲਾਲ ਜਾਕਾ ਕਛੂ ਨਾ ਮੋਲ, ਭਰੇ ਭੰਡਾਰ ਅਖੋਟਾ ਤੋਲ। ਗੁਰੂ ਅੰਗਦ ਸਾਹਿਬ ਗੁਰੂ ਤਾਂ ਬਣੇ ਸੀ, ਉਹਨਾਂ ਨੇ ਗੁਰੂ ਬਾਣੀ ਦਾ ਸ਼ਬਦ ਸੁਣਿਆ ਸੀ। ਸੱਜਣ ਠੱਗੀਆਂ ਛੱਡ ਕੇ ਤਾਂ ਸੱਜਣ ਬਣਿਆ ਸੀ, ਉਹਨੇ ਗੁਰੂ ਕਾ ਸ਼ਬਦ ਸੁਣਿਆ ਸੀ। ਬਾਬਾ ਅਮਰਦਾਸ ਅਮਰੂ ਨਿਥਾਵੇਂ ਤੋਂ ਗੁਰੂ ਅਮਰਦਾਸ ਤਾਂ ਬਣਿਆ ਸੀ, ਉਹਨੇ ਗੁਰੂ ਕਾ ਸ਼ਬਦ ਸੁਣਿਆ ਸੀ। ਭਾਈ ਮੰਝ ਕਬਰਾਂ ਪੂਜਣੀਆਂ ਛੱਡ ਕੇ ਤਾਂ ਗੁਰੂ ਕਾ ਸਿੱਖ ਬਣਿਆ ਸੀ, ਉਹਨੇ ਗੁਰੂ ਕੀ ਸਿੱਖਿਆ ਸੁਣੀ ਸੀ, ਉਹਨੇ ਕੋਈ ਨਿੱਜੀ ਘਟਨਾਵਾਂ ਨਹੀਂ ਸੀ ਸੁਣੀਆਂ। ਅੱਜ ਬਹੁਤ ਜ਼ਿਆਦਾ ਜ਼ਰੂਰੀ ਹੈ ਪ੍ਰਚਾਰਕ ਖੇਤਰ ਵਿੱਚ ਸਾਨੂੰ ਇਮਾਨਦਾਰੀ ਨਾਲ ਆਪਣੇ ਬਜ਼ੁਰਗਾਂ ਦਾ ਖਜ਼ਾਨਾ, ਕੋਈ ਵੀ ਉਦਾਹਰਨ ਲਈ ਜਾ ਸਕਦੀ ਹੈ, ਇਸ ਗੱਲ 'ਚ ਕੋਈ ਗੁਰਮਤਿ ਦੀ ਪਾਬੰਦੀ ਨਹੀਂ ਹੈ। ਗੁਰਮਤਿ ਦਾ ਵਿਰਸਾ ਸਾਨੂੰ ਉਹਨੂੰ ਦਰਸਾਉਣਾ ਚਾਹੀਦਾ। ਕਿਸੇ ਵੀ ਫਕੀਰ ਦੀ, ਕਿਸੇ ਵੀ ਤੁਸੀਂ ਵਕਤੀ ਤੌਰ ਤੇ ਇੱਕ ਉਦਾਹਰਨ ਮਿਸਾਲ ਲੈ ਸਕਦੇ ਹੋ, ਪਰ ਸਾਨੂੰ ਗੁਰਬਾਣੀ ਦਾ ਖਜ਼ਾਨਾ ਵਰਤਾਉਣਾ ਚਾਹੀਦਾ। ਅੱਜ ਬੇਅੰਤ ਲੋਕ ਨੇ ਕਿਸੇ ਵੇਲੇ ਆਸਾ ਕੀ ਵਾਰ ਦੀ ਪੰਕਤੀ ਔਰੰਗਜ਼ੇਬ ਦੇ ਦਰਬਾਰ ਵਿੱਚ ਰਾਮ ਰਾਏ ਕੋਲੋਂ ਪੁੱਛੀ ਜਾ ਰਹੀ ਹੈ। ਅੱਜ ਸਿੱਖਾਂ ਨੂੰ ਵੀ ਨਹੀਂ ਪਤਾ ਆਸਾ ਕੀ ਵਾਰ ਕਿੰਨੇ ਪੰਨੇ ਉੱਤੇ ਹੈ।
ਬਿਲਕੁਲ।
ਸਿੱਖਾਂ ਨੂੰ ਵੀ ਨਹੀਂ ਪਤਾ ਵੀ ਆਸਾ ਕੀ ਵਾਰ ਵਿੱਚ ਕਿੰਨੇ ਛੰਤ ਨੇ, ਕਿੰਨੇ ਸ਼ਲੋਕ ਨੇ, ਕਿੰਨੇ ਛੱਕੇ ਨੇ ਤੇ ਉਹ ਜਿਹੜੇ ਕਿੰਨੀਆਂ ਪੌੜੀਆਂ ਨੇ, ਕਿਹੜੇ ਗੁਰੂ ਸਾਹਿਬ ਦੀ ਉਚਾਰੀ ਹੋਈ ਹੈ, ਜਪਜੀ ਸਾਹਿਬ ਕਿੰਨੇ ਪੰਨੇ ਤੋਂ ਕਿੰਨੇ ਪੰਨੇ ਤੱਕ ਹੈ, ਸਾਨੂੰ ਕਿਸੇ ਨੂੰ ਵੀ ਨਹੀਂ ਪਤਾ। ਕਿਉਂ? ਕਿਉਂਕਿ ਅਸੀਂ ਇਹ ਗੱਲ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ। ਆਓ ਆਪਣੇ ਵਿਰਸੇ ਵਿੱਚੋਂ, ਗੁਰੂ ਸਾਹਿਬਾਂ ਦੇ ਦਿੱਤੇ ਖਜ਼ਾਨੇ ਵਿੱਚੋਂ ਫਿਰ ਫੋਲ ਕੇ ਦੇਖੀਏ ਤੇ ਉਹ ਸਤਿਗੁਰੂ ਜੀ ਦੀ ਪਵਿੱਤਰ ਬਾਣੀ ਜਿਹੜੀ ਹੈ ਉਹ ਲੋਕਾਂ ਤੱਕ ਪਹੁੰਚਾਈਏ। ਮਨੁੱਖਤਾ ਸਾਡਾ ਅੱਜ ਵੀ ਰਾਹ ਉਡੀਕ ਰਹੀ ਹੈ।
ਜੀ ਬਿਲਕੁਲ। ਸੋ ਬਹੁਤ ਵੱਡੀ ਗੱਲ ਹੈ ਜਿਹੜੀ ਗਿਆਨੀ ਜੀ ਨੇ ਕਹੀ ਹੈ, ਔਰ ਨਾਲ ਹੀ ਨਾਲ ਇੱਕ ਸਿੱਖ ਦੀ ਕੀ ਜ਼ਿੰਮੇਵਾਰੀ ਹੈ, ਔਰ ਨਾਲ ਹੀ ਨਾਲ ਇੱਕ ਸਿੱਖ, ਹਰ ਸਿੱਖ ਆਪਣੇ ਆਪ ਦੇ ਵਿੱਚ ਇੱਕ ਪ੍ਰਚਾਰਕ ਹੈ। ਇਸ ਗੱਲ ਨੂੰ ਅਸੀਂ ਸਮਝੀਏ, ਇਹ ਨਾ ਦੇਖੀਏ ਕਿ ਕਿਹੜਾ ਸਿੱਖ ਗਲਤੀ ਕਰ ਰਿਹਾ, ਉਹ ਅਸੀਂ ਲਿਆ ਕੇ ਉਹਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰੀਏ ਤੇ ਫਿਰ ਜਿਹੜੇ ਨੇ ਆਪਣੇ ਲਾਈਕ ਬਟੋਰੀਏ, ਆਪਣੇ ਜਿਹੜੇ ਫਾਲੋਅਰਸ ਨੇ ਉਹਨਾਂ ਨੂੰ ਵਧਾਈਏ। ਨਾਲ ਹੀ ਨਾਲ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਏ। ਆਸ ਕਰਦੇ ਹਾਂ ਕਿ ਪੂਰਾ ਸ਼ਬਦ ਹੈ ਜਿਹੜਾ ਉਹ ਅਸੀਂ ਅੱਜ ਸਾਰੇ ਪੜਾਂਗੇ, ਔਰ ਨਾਲ ਹੀ ਨਾਲ ਜਿਸ ਤਰ੍ਹਾਂ ਗਿਆਨੀ ਜੀ ਨੇ ਦੱਸਿਆ ਕਿ ਸਿੱਖੀ ਬਹੁਤ ਸੌਖਾ ਰਸਤਾ ਇੱਕ ਚੰਗੇ ਇਨਸਾਨ ਬਣਨ ਦਾ, ਤੇ ਉਹ ਅਸੀਂ ਬਣੀਏ। ਸੋ ਗਿਆਨੀ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਪ੍ਰੋਗਰਾਮ ਬਾਣੀ ਦੇ ਵਿੱਚ ਪਹੁੰਚ ਕੇ ਸਾਡੇ ਨਾਲ ਅਨਮੋਲ ਵਿਚਾਰ ਨੇ ਉਹ ਸਾਂਝੇ ਕਰਨ ਦੇ ਲਈ। ਵਾਹਿਗੁਰੂ ਜੀ ਕਾ
ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਵਿਚਾਰ ਤੋਂ ਬਾਅਦ ਆਓ ਸੁਣ ਲੈਂਦੇ ਹਾਂ ਅੱਜ ਦਾ ਗੁਰਬਾਣੀ ਸੁਨੇਹਾ। ਸਾਡੇ ਖਾਸ ਉਪਰਾਲੇ ਆਓ ਪੜ੍ਹੀਏ ਦੇ ਤਹਿਤ ਆਓ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ ਇੱਕ ਚੰਗੀ ਕਿਤਾਬ ਦੇ ਨਾਲ। ਬਖਸ਼ੋ ਆਗਿਆ, ਰੱਬ ਰਾਖਾ, ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।